ਔਰ ਏਡੀਆਂ ਉੱਚੀਆਂ, ਇੰਨੀਆਂ ਚੌੜੀਆਂ ਦੀਵਾਰਾਂ ਔਰ ਸਰੀਆ ਗੱਡਤੇ ਆ, ਔਰ ਅੱਗੇ ਕਿਸ ਤਰ੍ਹਾਂ ਗੰਦੇ ਪਾਣੀ ਦੀਆਂ ਬੁਛਾੜਾਂ ਲੈ ਕੇ ਖਲੋਤੇ ਨੇ। ਲਾਹਨਤ ਇਹੋ ਜਿਹੇ ਦੇਸ਼ ਦੇ ਹੁਕਮਰਾਨਾਂ ਨੂੰ ਜਿਹੜੇ ਬੈਠ ਕੇ ਜੇ ਮਸਲੇ ਹੱਲ ਕਰਨ। ਉੱਥੇ ਜਾਂਦੀ 750 ਸਾਡਾ ਕਿਸਾਨ ਅੱਗੇ ਸ਼ਹੀਦ ਹੋ ਗਿਆ। ਕੀ ਹੁਣ ਸਾਨੂੰ ਪਤਾ ਨਹੀਂ? ਮੇਰੀ 82 ਸਾਲ ਦੀ ਉਮਰ ਹੈ, ਮੈਂ ਅੱਜ ਘਰ ਬੈਠ ਕੇ ਇਹ ਆਰਾਮ ਕਰਨ ਦਾ ਸਮਾਂ ਕਿ ਜਾਂ ਸਾਡਾ ਸੜਕਾਂ ਤੇ ਬੈਠਣ ਦਾ ਸਮਾਂ ਹੈ?
ਅੱਜ ਮੀਟਿੰਗ ਵੀ ਹੈ।
ਉਹ ਆਰ ਤੇ ਪਾਰ ਦੀ ਲੜਾਈ ਆ, ਜਾਂ ਟਾਂਡਿਆਂ ਵਾਲੀ ਜਾਂ ਭਾਂਡਿਆਂ ਵਾਲੀ, ਜਾਂ ਅਸੀਂ ਨਹੀਂ ਤੇ ਜਾਂ ਫਿਰ ਇਹ ਜਿਹੜੀ ਸਰਕਾਰ ਹੈ, ਇਹਦੇ ਨਾਲ ਫਿਰ ਕੀ ਹੁੰਦਾ, ਕੀ ਦੇਸ਼ ਦੇ ਲੋਕ ਕਰਦੇ ਨੇ, ਇਹ ਲੋਕ ਜਾਣਦੇ।
ਆਖਰੀ ਸਵਾਲ, ਮੀਟਿੰਗ ਦੇ ਵਿੱਚ ਕੌਣ-ਕੌਣ ਸ਼ਾਮਲ ਹੋ ਰਿਹਾ? ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਇੱਕ ਵਾਰੀ ਫੇਰ ਦਿੱਲੀ ਮੋਰਚੇ ਦੀ ਤਿਆਰੀ ਦੇ ਵਿੱਚ ਹੈ ਤੇ ਪੰਜਾਬ ਅਤੇ ਬਾਕੀ ਹੋਰਲੇ ਸੂਬਿਆਂ ਦੇ ਵਿੱਚੋਂ ਕਿਸਾਨ ਦਿੱਲੀ ਮੋਰਚੇ ਦੇ ਲਈ ਨਿਕਲ ਵੀ ਚੁੱਕੇ ਹੈ। ਸਾਡੇ ਨਾਲ ਸੰਯੁਕਤ ਮੋਰਚਾ ਦੇ ਮੈਂਬਰ Baldev Singh Sirsa ਜੀ ਮੌਜੂਦ ਹੈ। ਸਿਰਸਾ ਸਾਹਿਬ, ਇੱਕ ਵਾਰੀ ਫੇਰ ਮੋਰਚੇ ਦੀ ਤਿਆਰੀ ਤੇ ਇਸ ਵਾਰੀ ਸਰਕਾਰ ਨੇ ਜ਼ਿਆਦਾ ਅਰੇਂਜਮੈਂਟ ਕੀਤੇ ਹੈ, ਕਿਵੇਂ ਦਿੱਲੀ ਤੱਕ ਪੁੱਜੋਗੇ?
ਜਿਹੜੀ ਪਹਿਲਾਂ ਤੁਸੀਂ ਅਰੇਂਜਮੈਂਟ ਦੀ ਕੀਤੀ ਹੈ ਨਾ ਗੱਲ ਸਰਕਾਰਾਂ ਦੀ, ਇਹ ਸਰਕਾਰਾਂ ਭੁਲੇਖੇ 'ਚ ਨੇ। ਬਾਕੀ ਮੈਂ ਪਹਿਲਾਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ, ਤੁਹਾਡੇ ਸਮੂਹ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁਸੀਂ ਜਿਹੜਾ ਪਹਿਲਾਂ 13 ਮਹੀਨੇ ਮੋਰਚਾ ਚੱਲਿਆ ਨਾ, ਤੁਸੀਂ ਰਾਤ ਦਿਨ ਇੱਕ ਉੱਥੇ ਕਰਕੇ ਨਾ ਤੇ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ ਤੇ ਪੂਰੇ ਦੇਸ਼ ਦੇ ਲੋਕਾਂ ਦੀ ਜਿਹੜੀ ਸਹਾਨੁਭੂਤੀ ਸੀ, ਮਤਲਬ ਕਿ ਜਿਹੜਾ ਲੋਕਾਂ ਦੀ ਹਮਦਰਦੀ ਸੀ, ਉਹ ਸਾਡੇ ਨਾਲ ਜੁੜੀ ਤੇ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਕੇ ਤੇ ਤਿੰਨ ਕਾਨੂੰਨ ਨੂੰ ਰੱਦ ਕਰਾ ਕੇ ਤੇ ਆਏ ਸੀ। ਸੋ ਤੁਹਾਡੇ ਸਾਰੇ ਧੰਨਵਾਦ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਬੇਨਤੀ ਕਰਾਂਗਾ ਕਿ ਅੱਜ ਜਿਸ ਤਰ੍ਹਾਂ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਅਰਦਾਸ ਕੀਤੀ ਹੈ, ਕਿਉਂਕਿ ਸਿੱਖ ਦਾ ਇੱਕ ਕਰਮ ਹੈ ਕਿ ਉਹ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਹ ਅਕਾਲ ਪੁਰਖ ਦਾ, ਗੁਰੂ ਦਾ ਓਟ ਆਸਰਾ ਲੈਂਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਉਹ ਤਖਤ ਹੈ ਜਿੱਥੇ ਸ਼ੁਰੂ ਤੋਂ ਲੈ ਕੇ ਜਿਹੜਾ ਨੇ ਗੁਰੂ ਕਾਲ ਸਮੇਂ ਤੋਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਇਹ ਅਕਾਲ ਤਖਤ ਦੀ ਸਿਰਜਣਾ ਉਸ ਟਾਈਮ ਦੇ ਉੱਤੇ ਰਾਜਨੀਤਿਕ ਫੈਸਲੇ ਕਰਨ ਵਾਸਤੇ, ਜ਼ੁਲਮ ਦੇ ਖਿਲਾਫ ਜਿਹੜਾ ਸੀ ਉਹ ਟੱਕਰ ਲੈਣ ਵਾਸਤੇ ਜਿਹੜੀ ਸੀ ਉੱਥੋਂ ਕੀਤੀ ਸੀ। ਜਿਸ ਤਰ੍ਹਾਂ ਕਿ ਸਾਨੂੰ ਸ੍ਰੀ ਦਰਬਾਰ ਸਾਹਿਬ ਤੋਂ ਸਾਨੂੰ ਜਿਹੜਾ ਉਹ ਆਤਮਿਕ ਸ਼ਾਂਤੀ ਵਾਸਤੇ ਜਿਹੜਾ ਉਹ ਉੱਥੋਂ ਸਾਨੂੰ ਗੁਰਬਾਣੀ ਦਾ ਉੱਥੋਂ ਪ੍ਰਚਾਰ ਹੁੰਦਾ, ਗੁਰਬਾਣੀ ਰਿਲੇ ਹੁੰਦੀ ਹੈ, ਉੱਥੋਂ ਸਾਨੂੰ ਸੁਣਾਈ ਜਾਂਦੀ ਹੈ, ਉੱਥੋਂ ਸਾਨੂੰ ਆਤਮਿਕ ਸ਼ਾਂਤੀ ਮਿਲਦੀ ਹੈ। ਇਸੇ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਇੱਕ ਉਹ ਮਤਲਬ ਕਿ ਸਪਿਰਿਟ ਪੈਦਾ ਹੁੰਦੀ ਆ ਜਿਹਦੇ ਨਾਲ ਅਸੀਂ ਜ਼ੁਲਮ ਦੇ ਖਿਲਾਫ ਜਾ ਕੇ ਡਟ ਕੇ ਲੜਦੇ ਹਾਂ। ਸੋ ਅਕਾਲ ਪੁਰਖ ਦੇ ਚਰਨਾਂ 'ਚ ਅਸੀਂ ਅਰਦਾਸ ਕੀਤੀ ਆ, ਕਿਉਂਕਿ ਸਾਡੀਆਂ ਦੋਵੇਂ ਫੋਰਮਾਂ ਇਸ ਤਰ੍ਹਾਂ ਕਿ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚਾ ਜਿਹੜਾ, ਮੈਂ ਉਹਦਾ ਮੈਂਬਰ ਹਾਂ, ਸਾਡੇ ਵੱਲੋਂ ਅਤੇ ਸਾਡੇ ਨਾਲ ਜਿਹੜੀ ਸਹਿਯੋਗੀ ਜਥੇਬੰਦੀ, ਸਾਡੀਆਂ ਦੋ ਫੋਰਮਾਂ ਨੇ। ਦੂਸਰੀ ਫੋਰਮ, ਇੱਕ ਤਾਂ ਸਾਡੀ ਇਹ ਫੋਰਮ ਹੋ ਗਈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਦੂਸਰੀ ਫੋਰਮ ਹੈ ਸਾਡੀ ਉੱਤਰੀ ਭਾਰਤ ਦੀਆਂ 18 ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਜਿਹੜੀਆਂ ਸਹਿਯੋਗੀ ਨੇ। ਇਹਨਾਂ ਦੋਵਾਂ ਫੋਰਮਾਂ ਵੱਲੋਂ ਅਸੀਂ ਰਲ ਕੇ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਅਸੀਂ ਦਿੱਲੀ ਵੱਲ ਨੂੰ ਕੂਚ ਕਰਨ ਵਾਸਤੇ ਅੱਜ ਇੱਥੋਂ ਅਰਦਾਸ ਜਿਹੜੀ ਆ ਉਹ ਕੀਤੀ।
ਤਿਆਰੀਆਂ ਦੀ ਗੱਲ ਕਰ ਰਹੇ ਸੀ, ਤਿਆਰੀਆਂ ਸਰਕਾਰਾਂ ਦੁਆਰਾ ਕੀਤੀ ਹੈ। ਕੀ ਲੱਗਦਾ ਹੈ ਕਿ ਜਿਹੜੇ ਪੰਜਾਬ ਚੋਂ ਕਿਸਾਨ ਗਏ ਆ, ਹਰਿਆਣਾ ਬਾਰਡਰ ਵੀ ਉਹਨਾਂ ਨੂੰ ਟੱਪਿਆ ਦੇਣ ਜਾਏਗਾ ਨਾ? ਅਗਰ ਹਰਿਆਣਾ ਬਾਰਡਰ ਟੱਪ ਜਾਂਦੇ ਤੇ ਦਿੱਲੀ ਤੱਕ ਕਿਵੇਂ ਕੂਚ ਕਰੋਗੇ?
ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਜਿਸ ਤਰ੍ਹਾਂ ਇਹਨਾਂ ਨੇ 8-8 ਫੁੱਟ ਦੀਆਂ ਚੌੜੀਆਂ ਕੰਕਰੀਟ ਦੀਆਂ ਦੀਵਾਰਾਂ ਖੜੀਆਂ ਕਰਤੀਆਂ, ਘੱਗਰ ਦਰਿਆ 'ਚ ਇਹਨਾਂ ਨੇ ਖਾਈਆਂ ਪੁੱਟਤੀਆਂ ਤੇ ਪੱਥਰ ਸੁੱਟ ਦਿੱਤੇ। ਆ ਸਾਡੇ ਨਾਲ ਮੇਰਾ ਹੁਣ ਮੇਰੀ ਜਿਹੜੀ ਜ਼ਮੀਨ ਆ ਉਹ ਤਾਰਾਂ ਦੇ ਨਾਲ ਲੱਗਦੀ ਹੈ, ਭਾਰਤ ਪਾਕਿਸਤਾਨ ਬਾਰਡਰ ਦੇ ਉੱਤੇ ਆ, ਮੇਰਾ ਪਿੰਡ ਖਾਨਵਾਲ ਹੈ ਔਰ ਮੇਰੀ ਜ਼ਮੀਨ ਜਿਹੜੀ ਆ ਉਹ ਬੇਚਰਾਗ ਪਿੰਡ ਆ, ਛੰਨਾ ਤਹਿਸੀਲ ਅਜਨਾਲਾ ਦਾ, ਉੱਥੇ ਨਾਲ ਲੱਗਦੀ ਹੈ। ਉੱਥੇ ਤੇ ਜਿਹੜੀਆਂ ਨੇ ਮਤਲਬ ਕਿ ਬਾਰਡਰਾਂ ਦੇ ਉੱਤੇ ਜਿਹੜਾ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਪਰ ਇੱਥੇ 8-8 ਫੁੱਟ ਚੌੜੀਆਂ ਕੰਕਰੀਟ ਦੀਆਂ ਦੀਵਾਰਾਂ, ਉਹ ਲਾਹਨਤ ਆ ਤੁਹਾਡੇ ਇਹੋ ਜਿਹੀਆਂ ਸਰਕਾਰਾਂ ਦੇ, ਜਿਹੜੇ ਤੁਸੀਂ ਦੇਸ਼ ਦੇ ਵਿੱਚ ਹੀ ਇੱਕ ਦੂਸਰੇ ਨੂੰ ਭਰਾਵਾਂ ਦੇ ਨਾਲ ਭਰਾਵਾਂ ਦੇ ਰਿਸ਼ਤੇਦਾਰੀਆਂ ਕਿਸ ਤਰ੍ਹਾਂ। ਹੁਣ ਤੁਸੀਂ ਮੈਨੂੰ ਇਹ ਦੱਸੋ, ਪਿਛਲੀ ਵਾਰੀ ਜਦੋਂ ਅਸੀਂ ਉੱਥੇ ਮੋਰਚਿਆਂ 'ਤੇ ਬੈਠੇ ਸਾਂ ਤੇ ਸੁਪਰੀਮ ਕੋਰਟ ਦੇ ਵਿੱਚ ਲੋਕ ਗਏ, ਕੁਛ ਐਸੇ ਲੋਕ ਗਏ ਵੀ ਇਹਨਾਂ ਜੀ ਕਿਸਾਨਾਂ ਦੇ ਕਾਰਨ ਸਾਨੂੰ ਆਵਾਜਾਈ ਨੂੰ ਰੋਕ ਲੱਗਦੀ ਆ। ਹੁਣ ਉਹ ਲੋਕ ਅੱਜ ਕਿੱਥੇ ਨੇ? ਅੱਜ ਉਹ ਸੁਪਰੀਮ ਕੋਰਟ ਕਿਉਂ ਨਹੀਂ ਗਏ ਵੀ ਆਹ ਹਰਿਆਣਾ ਸਰਕਾਰ ਨੇ ਆਹ ਜਿਹੜੀਆਂ ਸੜਕਾਂ ਬੰਦ ਕਰਤੀਆਂ ਨੇ, ਇਹ ਕਿਉਂ ਕੀਤੀਆਂ ਨੇ? ਅੱਜ ਉਹ ਲੋਕ ਕਿੱਥੇ ਨੇ? ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਅੱਜ ਸੁਪਰੀਮ ਕੋਰਟ ਕਿਉਂ ਨਹੀਂ ਗਏ? ਹੁਣ ਇਹ ਵੀ ਸਾਡੇ ਜੁਮੇ ਲੱਗੂ ਵੀ ਰਸਤੇ ਨਾ ਰੋਕੇ ਨੇ। ਸਰਕਾਰ ਨੇ ਪਹਿਲਾਂ ਹੀ ਐਡੀਆਂ ਚੌੜੀਆਂ, ਇੰਨੀਆਂ ਉੱਚੀਆਂ, ਇੰਨੇ ਪੱਥਰ ਲਾ ਕੇ, ਇੰਨੇ ਕਿੱਲ ਦੱਬ ਕੇ ਸੜਕਾਂ ਦੇ ਵਿੱਚ ਗੱਡ ਕੇ ਤੇ ਰੋਕ ਦਿੱਤਾ ਸੁਣ। ਤੇ ਮੈਂ ਤੁਹਾਨੂੰ ਨਾ ਥੋੜਾ ਜਿਹਾ ਪਿੱਛੇ ਲੈ ਜਾਵਾਂ, ਜਦੋਂ ਅਸੀਂ ਪਿਛਲੀ ਵਾਰੀ ਗਏ ਨਾ 26 ਨਵੰਬਰ ਨੂੰ, ਤੇ HS ਫੁਲਕਾ ਸਾਹਿਬ ਮੈਨੂੰ ਜਿਹੜਾ ਉਹ ਵਕੀਲਾਂ ਦੇ ਕੋਲ ਲੈ ਕੇ ਗਏ, ਦਿੱਲੀ ਦੀਆਂ ਸਾਰੀਆਂ ਵਕੀਲਾਂ ਕੋਲ, ਜਿਹੜੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸੀ, ਲੋਅਰ ਕੋਰਟ ਤੋਂ ਲੈ ਕੇ ਸੈਸ਼ਨ ਕੋਰਟ, ਹਾਈ ਕੋਰਟ ਤੇ ਸੁਪਰੀਮ ਕੋਰਟ। ਅਸੀਂ ਦੁਸ਼ਯੰਤ ਦਵੇ ਜੀ ਦੇ ਘਰ ਗਏ। ਮੈਂ ਜਦੋਂ ਗਏ ਤੇ ਉਹ ਪੁੱਛਦੇ ਵੀ ਆਓ ਕਿਵੇਂ ਆਏ ਹੋ? ਮੈਂ ਕਿਹਾ ਦੁਸ਼ਯੰਤ ਜੀ, ਅਸੀਂ ਤੁਹਾਡੇ ਕੋਲ ਤਾਂ ਆਏ ਹਾਂ ਵੀ ਅੱਜ ਅਸੀਂ ਜਿਹੜਾ ਪੰਜਾਬ ਤੋਂ ਚੱਲੇ ਹਾਂ ਨਾ, ਇਹ ਕਾਲੇ ਕਾਨੂੰਨ ਰੱਦ ਕਰਾਉਣ ਲਈ, MSP ਪੂਰੇ ਭਾਰਤ 'ਚ ਕਾਨੂੰਨ ਦੀ ਗਰੰਟੀ ਵਾਸਤੇ ਲਾਗੂ ਕਰਾਉਣ ਲਈ, ਅਤੇ ਜਿਹੜਾ ਬਿਜਲੀ ਸੋਧ ਬਿੱਲ ਆ ਰਿਹਾ ਉਹ, ਤੇ ਇਹ ਪ੍ਰਦੂਸ਼ਣ ਦੇ ਸੰਬੰਧ 'ਚ ਅਸੀਂ ਦਿੱਲੀ ਜਾ ਰਹੇ ਹਾਂ, ਆਏ ਹਾਂ, ਪੰਜਾਬ ਤੋਂ ਚੱਲੇ ਹਾਂ। ਤੇ ਸਾਨੂੰ ਕੇਂਦਰ ਸਰਕਾਰ ਨੇ ਬਦਨਾਮ ਕਰਨਾ ਸ਼ੁਰੂ ਕਰਤਾ ਵੀ ਇਹ ਫਲਾਣੇ ਨੇ, ਫਲਾਣੇ ਨੇ। ਤੇ ਅਸੀਂ ਤੁਹਾਡੇ ਕੋਲ ਤਾਂ ਆਏ ਹਾਂ ਕਿ ਤੁਸੀਂ ਇੱਕ ਹਿੰਦੂ ਚਿਹਰਾ ਜੇ, ਦੂਸਰਾ ਸੁਪਰੀਮ ਕੋਰਟ ਦੇ ਇੱਕ ਮੰਨੇ ਹੋਏ ਵਕੀਲ ਜੇ, ਸੋ ਤੁਸੀਂ ਕਿਰਪਾ ਕਰੋ ਤੇ ਸਾਡੀ ਸਟੇਜ ਤੇ ਉੱਥੇ ਆਓ, ਕਿਉਂਕਿ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਓਗੇ ਤੇ ਲੋਕਾਂ ਦੀ ਹਮਦਰਦੀ ਸਾਡੇ ਨਾਲ ਜੁੜੂ ਵੀ ਇਹ ਕਿਸਾਨ ਜਿਹੜੇ ਪੰਜਾਬ ਤੋਂ ਚੱਲ ਕੇ ਆਏ ਆ ਇਹ ਬਿਲਕੁਲ ਠੀਕ ਨੇ, ਸੱਚੇ ਨੇ। ਤੇ ਮੈਂ ਉਹਨਾਂ ਨਾਲ ਇੱਕ ਗੱਲ ਹੋਰ ਕੀਤੀ, ਜਰਾ ਧਿਆਨ ਨਾਲ ਸੁਣਿਓ। ਮੈਂ ਕਿਹਾ ਦਵੇ ਜੀ, ਇਸੇ ਤਰ੍ਹਾਂ ਅਸੀਂ ਸਾਡੇ ਜਿਹੜੇ ਲੀਡਰ ਸਨ, ਉਹਨਾਂ ਨੇ 4 ਅਗਸਤ 1982 ਨੂੰ ਅਨੰਦਪੁਰ ਪ੍ਰਸਤਾਵ ਨੂੰ ਆਧਾਰ ਮੰਨ ਕੇ, ਕਿਉਂਕਿ ਅਨੰਦਪੁਰ ਦੀ ਧਰਤੀ ਤੇ ਲਿਖਿਆ ਗਿਆ ਸੀ, ਅਨੰਦਪੁਰ ਪ੍ਰਸਤਾਵ ਨੂੰ ਆਧਾਰ ਮੰਨ ਕੇ ਧਰਮ ਯੁੱਧ ਨਾ ਰੱਖ ਕੇ ਮੋਰਚਾ ਲਾਇਆ। ਉਹ ਅਨੰਦਪੁਰ ਪ੍ਰਸਤਾਵ ਹੈ ਕੀ ਸੀ? ਉਹ 'ਚ ਇਹ ਸੀ ਕਿ ਚਾਰ ਮੰਗ ਜਿਹੜੇ ਮਹਿਕਮੇ ਨੇ, ਜਿਸ ਤਰ੍ਹਾਂ ਰੇਲਵੇ, ਕਰੰਸੀ, ਵਿਦੇਸ਼ ਨੀਤੀ ਤੇ ਇਹ ਜਿਹੜਾ ਰੇਲਵੇ ਵਗੈਰਾ ਹੈ, ਇਹਨਾਂ ਨੂੰ ਛੱਡ ਕੇ ਬਾਕੀ ਸਾਰੇ ਅਧਿਕਾਰ ਪ੍ਰਦੇਸ਼ਾਂ ਨੂੰ ਦਿੱਤੇ ਜਾਣ। ਤੇ ਉਸ ਪੂਰੇ ਦੇਸ਼ ਦੀਆਂ ਮੰਗਾਂ ਸੀ। ਲੇਕਿਨ ਉਸ ਟਾਈਮ ਤੇ ਸਾਡੇ ਲੀਡਰਾਂ ਦੀ ਸਾਨੂੰ ਨਹੀਂ ਪਤਾ ਵੀ ਉਹ ਕੀ ਸੋਚ ਸੀ, ਪਰ ਉਹ ਮੰਗਾਂ ਪੂਰੇ ਭਾਰਤ ਦੀਆਂ ਸੀ, ਇਕੱਲੇ ਪੰਜਾਬ ਵਾਸਤੇ ਨਹੀਂ ਸੀ ਵੀ ਅਧਿਕਾਰ ਸਾਨੂੰ ਦਿਓ। ਪੂਰੇ ਭਾਰਤ ਦੇ ਸੂਬਿਆਂ ਨੂੰ, ਜਿਨ੍ਹਾਂ ਦੇ ਸੰਬੰਧ ਵਿੱਚ ਅੱਜ ਤੁਹਾਡੇ ਸਾਹਮਣੇ ਅੱਜ ਕੇਰਲਾ, ਆਂਧਰਾ, ਕਰਨਾਟਕਾ, ਦਿੱਲੀ ਆ ਰਹੇ ਨੇ ਨਾ ਵੀ ਸੂਬਿਆਂ ਨੂੰ ਵੱਧ ਅਧਿਕਾਰ ਦਿਓ। ਇਹ ਤੇ 4 ਅਗਸਤ 1982 ਨੂੰ ਮੋਰਚਾ ਲੱਗਿਆ, ਪਰ ਉਸ ਟਾਈਮ ਤੇ ਸਾਡੇ ਜਿਹੜੇ ਲੀਡਰ ਸੀ, ਮੈਂ ਕਿਹਾ ਦਵੇ ਜੀ, ਉਹ ਦੂਜਿਆਂ ਦੇ ਲੋਕਾਂ ਨੂੰ ਨਾਲ ਨਹੀਂ ਲੈ ਸਕੇ। ਪਰ ਅਸੀਂ ਆਪਣਾ ਮੋਰਚਾ ਲਾਉਣ ਤੋਂ ਪਹਿਲਾਂ ਅਸੀਂ ਬਾਕੀ ਕਿਸਾਨ ਜਥੇਬੰਦੀਆਂ ਨੂੰ, ਪੂਰੇ ਦੇਸ਼ ਦੇ ਲੋਕਾਂ ਨੂੰ ਨਾਲ ਲਿਆ, ਉਹਨਾਂ ਨੂੰ ਸਮਝਾਇਆ ਵੀ ਆਓ ਰਲ ਕੇ ਚੱਲੀਏ, ਤੇ ਉਹ ਸਾਡੇ ਨਾਲ ਆਏ ਨੇ। ਪਰ ਇਹ ਲਾ ਰਹੇ ਨੇ ਉਸ ਟਾਈਮ ਤੇ ਜੋ ਸਾਡੇ ਨਾਲ ਹੋਇਆ, ਕੀ ਹੋਇਆ ਕਿ ਸਾਡੇ ਅਕਾਲ ਤਖਤ ਨੂੰ ਢਾਉਣ ਵਾਸਤੇ ਸਾਨੂੰ ਇਹਨਾਂ ਨੇ ਕਹਿਤਾ ਜੀ ਇਹ ਤਾਂ ਖਾਲਿਸਤਾਨੀ ਨੇ, ਇਹ ਦੇਸ਼ ਨੂੰ ਤੋੜ ਦੇਣਗੇ, ਇਹ ਫਲਾਣਾ। ਤੇ ਉਹਨਾਂ ਨੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕਰਕੇ ਸਾਡਾ ਅਕਾਲ ਤਖਤ ਢਾਹ ਤਾ। ਸਾਡੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਨਵੰਬਰ 84 ਦੇ ਵਿੱਚ ਜੋ ਕਤਲੇਆਮ ਹੋਇਆ ਪੂਰੇ ਦੇਸ਼ ਦੇ ਵਿੱਚ, ਤੇ ਸਾਡੀ ਇਹਨਾਂ ਨੇ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਕਿਉਂ ਕਿ ਇਹ ਜਿਹੜੇ ਸਿੱਖ ਪੰਜਾਬ ਵਾਲੇ ਲੋਕ ਨੇ, ਇਹ ਅਹਿਮਦ ਸ਼ਾਹ ਅਬਦਾਲੀ ਤੋਂ ਲੈ ਕੇ ਮਹਿਮੂਦ ਗਜ਼ਨਵੀ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਜ਼ੁਲਮ ਦੇ ਖਿਲਾਫ ਲੜਦੇ ਆਏ ਆ। ਇਹਨਾਂ ਨੂੰ ਕਿਸੇ ਤਰ੍ਹਾਂ ਸਬਕ ਸਿਖਾਇਆ ਜਾਵੇ, ਇਸ ਕਰਕੇ ਸਾਨੂੰ ਕੀਤਾ। ਜਿਸ ਤਰ੍ਹਾਂ ਉਹ ਜਿਹੜਾ ਉਸ ਟਾਈਮ ਤੇ ਸੰਘਰਸ਼ ਸ਼ੁਰੂ ਹੋਇਆ ਸੀ ਅਨੰਦਪੁਰ ਪ੍ਰਸਤਾਵ ਨੂੰ ਆਧਾਰ ਮੰਨ ਕੇ, ਇਸੇ ਤਰ੍ਹਾਂ ਉਹਨੂੰ ਬਦਨਾਮ ਕੀਤਾ ਤੇ ਸਾਡੇ ਨਾਲ ਜੋ ਹਾਲਤ ਹੋਈ ਤੁਹਾਡੇ ਸਾਹਮਣੇ ਆ। ਜਦੋਂ ਮੈਂ ਗੱਲ ਕਰ ਰਿਹਾ ਸੀ ਦਵੇ ਨਾਲ, ਦਵੇ ਜੀ ਦੀਆਂ ਅੱਖਾਂ ਨਮ ਹੋ ਗਈਆਂ ਜਦੋਂ ਮੈਂ ਸਾਰੀ ਆਪਣੀ ਦਰਦ ਭਰੀ ਕਹਾਣੀ ਸੁਣਾਈ। ਮੈਂ ਕਿਹਾ ਦਵੇ ਜੀ, ਜੋ ਸਾਡੇ ਨਾਲ 4 ਅਗਸਤ 1982 ਦੇ ਮੋਰਚੇ ਦੌਰਾਨ ਹੋਇਆ, ਉਹ ਕੁਛ ਸਾਡੇ ਨਾਲ ਅੱਜ ਇਹਨਾਂ ਨੇ ਸ਼ੁਰੂ ਕਰਤਾ। ਤੁਸੀਂ ਹਿੰਦੂ ਚਿਹਰਾ ਜੇ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਸੁਪਰੀਮ ਕੋਰਟ ਦੇ ਮੰਨੇ ਪਰਮੰਨੇ ਵਕੀਲ ਹੋ, ਕਿਰਪਾ ਕਰੋ ਸਾਡੀ ਸਟੇਜ ਤੇ ਆਓ। ਔਰ ਉਹਨਾਂ ਨੇ ਸਾਡੀ ਗੱਲ ਮੰਨੀ, ਸਾਡੀ ਸਟੇਜ ਤੇ ਆਏ, ਉਹ ਸੁਪਰੀਮ ਕੋਰਟ ਦੇ ਵਿੱਚ ਵੀ ਆਏ। ਤੇ ਮੈਂ ਇਹੀ ਦੱਸਣਾ ਚਾਹੁੰਦਾ ਕਿ ਅੱਜ ਵੀ ਜਿਹੜਾ ਜਿਸ ਤਰ੍ਹਾਂ ਪਹਿਲੀ ਮੈਂ ਗੱਲ ਕਰ ਚੁੱਕਿਆ, ਅੱਜ ਵੀ ਅਸੀਂ ਪੂਰੇ ਦੇਸ਼ ਦੇ ਲੋਕਾਂ ਦੀ ਗੱਲ ਕਰ ਰਹੇ ਹਾਂ।
ਅਸੀਂ ਇਕੱਲੇ ਕਿਸਾਨਾਂ ਦੀ ਨਹੀਂ ਕਰਦੇ, ਇਕੱਲੇ ਮਜ਼ਦੂਰਾਂ ਦੀ ਨਹੀਂ ਕਰਦੇ। ਚਾਹੇ ਛੋਟਾ ਦੁਕਾਨਦਾਰ ਹੈ, ਚਾਹੇ ਕੋਈ ਟਰਾਂਸਪੋਰਟਰ ਹੈ, ਚਾਹੇ ਕੋਈ ਮੁਲਾਜ਼ਮ ਹੈ, ਕਾਰਪੋਰੇਟ ਘਰਾਣਿਆਂ ਨੂੰ ਛੱਡ ਕੇ ਜਿਨ੍ਹਾਂ ਲੋਕਾਂ ਨੇ ਆਪਣੇ ਪੇਟ ਦੀ ਭੁੱਖ ਮਿਟਾਉਣੀ ਆ, ਦੋ ਵਕਤ ਦੀ ਰੋਟੀ ਖਾਣੀ ਆ, ਉਹਨਾਂ ਸਾਰੇ ਲੋਕਾਂ ਦੀਆਂ ਇਹ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਚੱਲ ਰਹੇ।
ਲੇਕਿਨ ਗੱਲ ਕਰੀਏ ਤੇ ਜਿਹੜੇ ਧਰਨੇ ਕਿਸਾਨਾਂ ਦੁਆਰਾ ਲਗਾਏ ਜਾਣੇ ਆ ਜਾਂ ਪਹਿਲਾਂ ਵੀ ਲਗਾਏ ਗਏ ਸੀ, 13 ਮਹੀਨੇ ਲਗਾਤਾਰ ਚੱਲੇ ਸੀ, ਉਸ ਦੇ ਨਾਲ ਉਸੇ ਦੇਸ਼ ਵਾਸੀਆਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਦੇਖੋ, ਦੇਸ਼ ਵਾਸੀਆਂ ਨੂੰ ਜਿਹੜੀਆਂ ਅਸੀਂ ਸਰਕਾਰਾਂ ਬਣਾਉਣੇ ਆ, ਉਹ ਕਾਹਦੇ ਵਾਸਤੇ? ਸਾਨੂੰ ਚੰਗਾ ਰਾਜ ਤੇ ਚੰਗਾ ਪ੍ਰਸ਼ਾਸਨ ਦੇਣਗੇ, ਇਸ ਵਾਸਤੇ ਬਣਾਉਣੇ ਆ ਨਾ। ਸਰਕਾਰ ਦੀ ਕੀ ਜ਼ਿੰਮੇਵਾਰੀ ਆ ਕਿ ਉਹ ਦੇਸ਼ ਦੇ ਲੋਕਾਂ ਦੀ ਹਰ ਸਮੱਸਿਆ ਨੂੰ ਬੈਠ ਕੇ ਹੱਲ ਕਰੇ ਤੇ ਉਹ ਕਰੇ। ਜੇ ਤੁਸੀਂ ਆਪਣੇ ਆਪ ਨਹੀਂ ਕਰ ਸਕੇ, ਤੁਹਾਨੂੰ ਮਸਲੇ ਨਹੀਂ ਦਿਸੇ, ਤੇ ਤੁਸੀਂ ਯਾਰ ਲੋਕਾਂ ਨਾਲ ਬੈਠ ਕੇ ਗੱਲ ਕਰੋ। ਅਸੀਂ ਜਾ ਰਹੇ ਹਾਂ, ਅਸੀਂ ਆਪਣੀਆਂ ਮੰਗਾਂ ਰੱਖੀਆਂ, ਅਸੀਂ ਮੰਗ ਪੱਤਰ ਦਿੰਦੇ ਹਾਂ, ਉਦੋਂ ਸਾਡੇ ਨਾਲ ਬੈਠਣ, ਬੈਠ ਕੇ ਹੱਲ ਕੱਢਣ ਵੀ ਆਹ ਮੰਗ ਤੁਹਾਡੀ ਮੰਨ ਲਈ, ਆਹ ਆਪਾਂ ਫੇਰ ਕਰ ਲਾਂਗੇ, ਕੁਛ ਤਾਂ ਬੈਠ ਕੇ ਕਰਨ।
ਪਿਛਲੀ ਵਾਰੀ ਜਦੋਂ ਧਰਨਾ ਲਗਾਇਆ ਗਿਆ ਸੀ ਕਿਸਾਨਾਂ ਦੁਆਰਾ, 13 ਮਹੀਨੇ ਚੱਲਿਆ ਸੀ, ਉਦੋਂ ਕਿਸਾਨਾਂ ਨੂੰ ਪਤਾ ਨਹੀਂ ਸੀ ਕਿ ਕਿੰਨੀ ਦੇਰ ਚੱਲੇਗਾ। ਲੇਕਿਨ ਇਸ ਵਾਰੀ ਕੁਝ ਆਈਡੀਆ ਹੈਗਾ, ਕੋਈ ਰਾਸ਼ਨ ਕਿੰਨੀ ਦੇਰ ਦਾ ਲੈ ਕੇ ਗਏ ਆ ਟਰੈਕਟਰਾਂ 'ਚ?
ਇਹ ਸਰਕਾਰ ਨੂੰ ਪਤਾ ਕਿੰਨਾ ਚਿਰ ਚਲਾਉਣਾ। ਸਾਡੀ ਵੱਲੋਂ ਤੇ ਭਾਵੇਂ ਉੱਥੇ ਇੱਕ ਸਾਲ ਛੱਡ ਕੇ ਭਾਵੇਂ 10 ਸਾਲ ਲਵਾਈ ਰੱਖਣ, ਸਾਡੇ ਇਰਾਦੇ ਦ੍ਰਿੜ ਨੇ। ਔਰ ਤੁਸੀਂ ਇਹ ਵੇਖਣਾ ਕਿ ਇਸ ਵਾਰੀ ਜਿਹੜੀ ਪਬਲਿਕ ਹੈ ਉਹ ਕਿਸ ਤਰ੍ਹਾਂ ਉੱਥੇ ਮੋਰਚੇ ਤੇ ਜਾਂਦੀ ਆ, ਲੋਕਾਂ ਦੀ ਅੰਦਰ ਆ। ਤੁਸੀਂ ਕਿਹਾ ਕਿ ਲੋਕਾਂ ਨੂੰ ਤੰਗੀਆਂ ਆਈਆਂ, ਮੈਂ ਉਹ ਗੱਲ ਪਹਿਲਾਂ ਕਰ ਚੁੱਕਾ ਕਿ ਜਦੋਂ ਅਸੀਂ ਉੱਥੇ ਸੜਕਾਂ ਤੇ ਬੈਠੇ, ਕੁਝ ਬੰਦੇ ਸੁਪਰੀਮ ਕੋਰਟ ਗਏ ਵੀ ਇਹਨਾਂ ਜੀ ਸੜਕਾਂ ਰੋਕੀਆਂ ਨੇ ਤੇ ਇਹ ਸਾਨੂੰ ਜਿਹੜੀ ਆ ਦਿੱਕਤ ਆ ਰਹੀ ਆ, ਇਹ ਖੁਲਵਾਓ। ਅੱਜ ਉਹਨਾਂ ਨੂੰ ਨਹੀਂ ਦੱਸ ਰਿਹਾ, ਅਸੀਂ ਤੇ ਜੇ ਸਵੇਰੇ ਜਾਣਾ, ਉਹਨਾਂ ਨੇ ਸੜਕਾਂ ਪਹਿਲਾਂ ਰੋਕਤੀਆਂ ਨੇ ਔਰ ਏਡੀਆਂ ਉੱਚੀਆਂ, ਇੰਨੀਆਂ ਚੌੜੀਆਂ ਦੀਵਾਰਾਂ ਔਰ ਸਰੀਆ ਗੱਡਤੇ ਆ, ਔਰ ਅੱਗੇ ਕਿਸ ਤਰ੍ਹਾਂ ਗੰਦੇ ਪਾਣੀ ਦੀਆਂ ਬੁਛਾੜਾਂ ਲੈ ਕੇ ਖਲੋਤੇ ਨੇ। ਲਾਹਨਤ ਇਹੋ ਜਿਹੇ ਦੇਸ਼ ਦੇ ਹੁਕਮਰਾਨਾਂ ਨੂੰ ਜਿਹੜੇ ਬੈਠ ਕੇ ਜੇ ਮਸਲੇ ਹੱਲ ਕਰਨ, ਜੇ ਕਰ ਇਹ ਮਸਲੇ ਹੱਲ ਕਰਨ, ਸਾਨੂੰ ਕੀ ਲੋੜ ਹੈ ਬਈ ਉੱਥੇ ਜਾਣ ਦੀ? 750 ਸਾਡਾ ਕਿਸਾਨ ਅੱਗੇ ਸ਼ਹੀਦ ਹੋ ਗਿਆ, ਕੀ ਹੁਣ ਸਾਨੂੰ ਪਤਾ ਨਹੀਂ? ਮੇਰੀ 82 ਸਾਲ ਦੀ ਉਮਰ ਹੈ, ਮੈਂ ਅੱਜ ਘਰ ਬੈਠ ਕੇ ਇਹ ਆਰਾਮ ਕਰਨ ਦਾ ਸਮਾਂ ਕਿ ਜਾਂ ਸਾਡਾ ਸੜਕਾਂ ਤੇ ਬੈਠਣ ਦਾ ਸਮਾਂ ਹੈ?
ਅੱਜ ਮੀਟਿੰਗ ਵੀ ਹੈ, ਉਸ ਮੀਟਿੰਗ ਦੇ ਵਿੱਚ ਵੀ ਤੁਸੀਂ ਸ਼ਾਮਲ ਹੋਣਾ, ਕਿ ਆਸ ਹੈਗੀ ਹੈ ਕਿ ਹੋ ਸਕਦਾ ਕਿ ਇਹ ਮਸਲਾ ਹੱਲ ਹੋ ਜਾਏ?
ਅਸੀਂ ਤੇ ਆਸ ਨਾਲ ਚੱਲਦੇ ਹਾਂ, ਇਹ ਸਰਕਾਰ ਨੇ ਸੋਚਣਾ ਵੀ ਇਹ ਆਸਾਂ ਪੂਰੀਆਂ ਕਰਨੀਆਂ ਕਿ ਨਹੀਂ ਕਰਨੀਆਂ, ਕਿਸ ਤਰ੍ਹਾਂ ਪੂਰੀਆਂ ਕਰਨੀਆਂ। ਇਹਨਾਂ ਦੀ ਉਹ ਹਾਲਤ ਹੈ, ਬੱਕਰੀ ਵਾਲੀ ਗੱਲ ਹੈ। ਸਿਆਣੇ ਕਹਿੰਦੇ ਆ ਬੱਕਰੀ ਦੁੱਧ ਦਿੰਦੀ ਆ, ਮੇਘਣਾ ਪਾ ਕੇ ਇਹ ਸਭ ਕੁਝ ਲੈ ਕੇ ਆਵਾਂਗੇ। ਇਸ ਵਾਰੀ ਸਾਡੀ ਜਿਹੜੀ ਲੜਾਈ ਆ ਉਹ ਆਰ ਤੇ ਪਾਰ ਦੀ ਲੜਾਈ ਆ, ਜਾਂ ਟਾਂਡਿਆਂ ਵਾਲੀ ਜਾਂ ਭਾਂਡਿਆਂ ਵਾਲੀ, ਜਾਂ ਅਸੀਂ ਨਹੀਂ ਤੇ ਜਾਂ ਫਿਰ ਇਹ ਜਿਹੜੀ ਸਰਕਾਰ ਹੈ, ਇਹਦੇ ਨਾਲ ਫਿਰ ਕੀ ਹੁੰਦਾ, ਕੀ ਦੇਸ਼ ਦੇ ਲੋਕ ਕਰਦੇ ਨੇ, ਇਹ ਲੋਕ ਜਾਣਨ।
ਆਖਰੀ ਸਵਾਲ, ਮੀਟਿੰਗ ਦੇ ਵਿੱਚ ਕੌਣ-ਕੌਣ ਸ਼ਾਮਲ ਹੋ ਰਿਹਾ?
ਮੀਟਿੰਗ ਦੇ ਵਿੱਚ ਸਾਡੀਆਂ ਜਿਹੜੀਆਂ ਨੇ ਜ਼ਿੰਮੇਵਾਰੀਆਂ ਲੱਗੀਆਂ ਨੇ ਕਿ ਕਿਹਨਾਂ ਨੇ ਬਾਰਡਰਾਂ ਦੇ ਉੱਤੇ ਜਿਹੜੀਆਂ ਕਿਸਾਨ ਜਿਹੜੇ ਆ ਰਹੇ ਨੇ ਉਹਨਾਂ ਨੂੰ ਕਿੰਨੇ ਸੰਭਾਲਣਾ ਹੈ, ਪ੍ਰੈਸ ਦੇ ਨਾਲ ਕਿੰਨੇ ਗੱਲਬਾਤ ਕਰਨੀ ਆ, ਜਿਹੜਾ ਉੱਥੇ ਜਾਣਾ ਸਰਕਾਰ ਨਾਲ ਕਿੰਨੇ ਗੱਲਬਾਤ ਜਿਹੜਾ ਉਹਨਾਂ ਗੱਲਬਾਤ ਕਰਨੀ ਆ ਉਹ ਕਿੰਨੇ ਕਰਨੀ ਆ, ਲੱਗੀਆਂ ਹੋਈਆਂ ਨੇ। ਜਿਸ ਤਰ੍ਹਾਂ ਕਿ ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਉਹਦੇ ਵਿੱਚ ਡੱਲੇਵਾਲ ਸਾਹਿਬ ਹੈ, ਇੱਕ ਮੈਂ ਆ ਤੇ ਅਭਿਮਨਿਊ ਕੋਹਾੜ ਹੈ, ਹੋਰ ਬਾਕੀ ਕਿੰਨੇ ਲੱਗਣਗੇ। ਇਸੇ ਤਰ੍ਹਾਂ ਦੂਸਰੀ ਫੋਰਮ ਜਿਹੜੀ ਸਰਵਣ ਪੰਧੇਰ ਹੋਰੀਂ ਹੈ, ਪੰਨੂ ਪੰਧੇਰ ਹੋਰੀਂ, ਉਹਨਾਂ ਵੱਲੋਂ ਵੀ ਆ। ਇਹ ਸਾਡੇ ਜਿਹੜੇ ਨੇ ਅੱਜ ਜਾਣਗੇ। ਅੱਜ ਮੇਰੀ ਵੀ ਡਿਊਟੀ ਜਿਹੜੀ ਆ ਸਰਕਾਰ ਦੇ ਨਾਲ ਗੱਲਬਾਤ ਵਿੱਚ ਲੱਗੀ।
ਸੋ ਇਹ ਸਨ Baldev Singh Sirsa, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਪਹਿਲਾ ਧਰਨਾ ਜ਼ਰੂਰ 13 ਮਹੀਨੇ ਚੱਲਿਆ ਸੀ, ਲੇਕਿਨ ਆਸ਼ਵਾਸਨ ਉਹਨਾਂ ਨੂੰ ਦਿੱਤਾ ਗਿਆ ਸੀ, ਲੇਕਿਨ ਆਸ਼ਵਾਸਨ ਤੋਂ ਬਾਅਦ ਵੀ ਉਹ ਮਸਲੇ ਜਿਹੜੇ ਉਹਨਾਂ ਦੀ ਮੰਗਾਂ ਸੀ ਉਹ ਹੱਲ ਨਹੀਂ ਹੋਈਆਂ। ਸੋ ਇੱਕ ਵਾਰੀ ਫੇਰ ਦਿੱਲੀ ਵੱਲ ਕੂਚ ਕਰ ਚੁੱਕੇ ਨੇ। ਸੋ ਅੱਜ ਮੀਟਿੰਗ ਵੀ ਹੈ, ਉਸ ਮੀਟਿੰਗ ਦੇ ਵਿੱਚ ਵੀ ਕਈ ਫੈਸਲੇ ਹੋਰ ਲਿੱਤੇ ਜਾਣਗੇ ਤੇ ਇਹ ਧਰਨਾ ਕਿੰਨੀ ਦੇਰ ਚੱਲੇਗਾ, ਇਹ ਸ਼ਾਇਦ ਇਸ ਵਾਰੀ ਉਹਨਾਂ ਦਾ ਦੁਆਰਾ ਤਿਆਰੀਆਂ ਪੂਰੀਆਂ ਕੀਤੀਆਂ ਗਈਆਂ ਕਿ ਧਰਨਾ ਕਿੰਨੀ ਦੇਰ ਚੱਲੇਗਾ ਇਹ ਉਹਨਾਂ ਨੂੰ ਨਹੀਂ ਪਤਾ, ਲੇਕਿਨ ਜਦੋਂ ਤੱਕ ਸਰਕਾਰ ਚਾਹੇਗੀ ਇਹ ਧਰਨਾ ਉਦੋਂ ਤੱਕ ਹੀ ਚੱਲੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।